ਅਬ ਤੋਂ ਪਹਿਲਾਂ ਤਾਂ ਮੈਂ ਅੱਜ ਸੰਗਰੂਰ ਦੇ ਵਿੱਚ ਜ਼ੁਬਾਨੀ ਤੌਰ ਤੇ ਨਹੀਂ ਦਿਲੀ ਤੌਰ ਤੇ মিডিਆ ਵਾਲੇ ਸਾਰੇ ਸਾਥੀਆਂ ਦਾ ਧੰਨਵਾਦ ਕਰੂੰਗਾ ਜਿਹੜੇ ਇੱਕ ਛੋਟੇ ਜਿਹੇ ਸੱਦੇ ਤੇ ਆਏ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਪ੍ਰਿੰਟ মিডিਆ ਦਾ ਮੈਂ ਧੰਨਵਾਦ ਕਰਦਾ ਇਲੈਕਟ੍ਰੋਨਿਕ মিডিਆ ਦਾ ਦਿਲੀ ਤੌਰ ਤੇ ਧੰਨਵਾਦ ਅੱਜ ਜਿਹੜਾ ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ ਤੁਸੀਂ ਸਾਰੇ ਉਹਨਾਂ ਤੋਂ ਚੰਗੀ ਤਰ੍ਹਾਂ ਵਾਕਫ ਹੋ ਉਸੀ ਵਾਕਬੋ ਵੀ ਨਸ਼ੇ ਦੇ ਤਸਕਰਾਂ ਦੀਆਂ ਕੋਠੀਆਂ ਢਾਈਆਂ ਜਾ ਰਹੀਆਂ ਇਸ ਗੱਲ ਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈ ਤੇ ਪੰਜਾਬ ਦੇ ਵਿੱਚ ਜੁੱਧ ਨਸ਼ੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਇਹ ਬਹੁਤ ਵੱਡੇ ਪੱਧਰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਪੰਜਾਬ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਸ਼ੁਰੂ ਕਰਨ ਜਾ ਰਹੇ ਨੇ ਇਸ ਕਾਰਵਾਈ ਤਹਿਤ ਇੱਕ ਨਵਾਂ ਹੀ ਆਰਗੇਨਾਈਜੇਸ਼ਨ ਤਿਆਰ ਕਰੀ ਐ ਜਿਹਦਾ ਨਾਮ ਐ ਨਸ਼ਾ ਮੁਕਤੀ ਮੋਰਚਾ ਪੰਜਾਬ ਨੂੰ ਪੰਜ ਹਿੱਸਿਆਂ ਵਿੱਚ ਵੰਡਿਆ ਗਿਆ ਪੰਜ ਜ਼ੋਨਾਂ ਚ ਵੰਡਿਆ ਮਾਝਾ ਮਾਲਵਾ ਦੁਆਬਾ ਤੇ ਜਿਹੜਾ ਮਾਝਾ ਮਾਲਵਾ ਐ ਇਹ ਮਾਝਾ ਮਾਲਵਾ ਜਿਹੜਾ ਇੰਡੀਪੈਂਡੈਂਟ ਐ ਤੇ ਜਿਹੜਾ ਮਾਲਵਾ ਜ਼ੋਨ ਐ ਇਹਦੇ ਤਿੰਨ ਪਾਰਟ ਐਗੇ ਤਿੰਨ ਪਾਰਟ ਨੇ ਜਿਹਦੇ ਵਿੱਚ ਮਾਲਵਾ ਈਸਟ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਦਾਸ ਨੂੰ ਲਈ ਹੈ ਜਗਦੀਪ ਸਿੰਘ ਜੱਗਾ ਮਾਲਵਾ ਈਸਟ ਦੇ ਜਿਹੜੇ 5 ਡਿਸਟ੍ਰਿਕਟ ਹੈ ਉਹਨਾਂ ਨੂੰ ਦੇਖੂਗਾ ਜਿਹਦੇ ਵਿੱਚ ਇੱਕ ਸੰਗਰੂਰ ਜਿਹੜਾ ਜ਼ਿਲ੍ਹਾ ਉਹ ਵੀ ਆਂਦਾ ਹੈ ਸੰਗਰੂਰ ਜ਼ਿਲ੍ਹੇ ਦੇ ਅਸੀਂ ਪਹਿਲਾਂ ਹੀ 5 ਕੋਆਰਡੀਨੇਟਰ ਜਿਹੜੇ ਐ ਨਵੇਂ ਅਨਾਉਂਸ ਕੀਤੇ ਐ ਉਹਨਾਂ ਨੂੰ ਰਿਪਰੈਜ਼ੈਂਟ ਕਰਾਂਗੇ ਇਸ ਤੋਂ ਪਹਿਲਾਂ ਉਹਨਾਂ ਦੇ ਨਾਮ ਲਈਏ ਮੇਰੇ ਸਹਿਯੋਗੀ ਸਾਡੇ ਬਹੁਤ ਹੀ ਮਾਨ ਤੇ ਸਤਿਕਾਰ ਦੇ ਜੋ ਲਵਦੀਪ ਸ਼ਰਮਾ ਜੀ ਨੂੰ ਪੂਰ ਜ਼ਿਲ੍ਹੇ ਦਾ ਕੋਆਰਡੀਨੇਟਰ ਲਾਇਆ ਹੈ ਮੈਂ ਇਹਨਾਂ ਨੂੰ ਕਹੂੰਗਾ ਵੀ ਜਿਹੜੇ ਅਗਲੇ ਅਸੀਂ ਹਲਕੇ ਪੰਜਾਂ ਦੇ ਕੋਆਰਡੀਨੇਟਰ ਲਾਇਆ ਹੈ ਇੱਕ ਵਾਰੀ ਉਹਨਾਂ ਦੇ ਨਾਮ ਬੋਲ ਦੇਣ ਬਾਕੀ ਜਿਹੜਾ ਮੈਂ ਅੱਗੇ ਵਿਸਤਾਰ ਨਾਲ ਤੁਹਾਨੂੰ ਬਾਤ ਕਰਦਾ ਜਿਹੜੇ ਹਲਕਾ ਕੋਆਰਡੀਨੇਟਰ ਨਿਯੁਕਤ ਕੀਤੇ ਨੇ ਉਹਨਾਂ ਦੇ ਨਾਮ ਇਸ ਤਰ੍ਹਾਂ ਨੇ ਧੂਰੇ ਤੋਂ ਰਿਸ਼ਪਾਲ ਸਿੰਘ ਜੀ ਭੁੱਲਰ ਸੰਗਰੂਰ ਤੋਂ ਗੁਰਪ੍ਰੀਤ ਸਿੰਘ ਜੀ ਫੱਗੂ ਵਾਲਾ ਸੁਨਾਮ ਤੋਂ ਸੰਦੀਪ ਸਿੰਘ ਜੀ ਦੁੱਗਾ ਜੜਬੇ ਤੋਂ ਹਰਪ੍ਰੀਤ ਸਿੰਘ ਜੀ ਅਤੇ ਲਹਿਰੇਗਾਗੇ ਤੋਂ ਸਾਡੇ ਸਾਥੀ ਨੇ ਬੋਟਾ ਸਿੰਘ ਬੋਟਾ ਸਿੰਘ ਜੀ ਆਲਮਪੁਰ ਤੇ ਇਹਨਾਂ ਦੀ ਜਿਹੜੀ ਜ਼ਿੰਮੇਵਾਰੀਆਂ ਹਲਕੇ ਦੇ ਵਿੱਚ ਹਲਕਾ ਕੋਆਰਡੀਨੇਟਰ ਦੇ ਤੌਰ ਤੇ ਲਈ ਗਈ ਹੈ ਪਾਰਟੀ ਵੱਲੋਂ ਜੀ ਹੁਣ ਇਹ ਦੱਸ ਦਿਓ ਕਿ ਜਿਹੜਾ ਤੁਹਾਡਾ ਇਹ ਨਸ਼ਾ ਮੁਕਤੀ ਮੋਰਚਾ ਹੈ ਜੀ ਇਹ ਕੰਮ ਬਕੀ ਦੇ ਜ਼ਿੰਮੇਵਾਰੀਆਂ ਕਿਨੇ ਕਿਸ ਤਰ੍ਹਾਂ ਦੇ ਨਾਲ ਇਹਦੀ ਵਰਕਿੰਗ ਹੋਊ 2 ਤਾਰੀਖ ਤੋਂ ਅਸੀਂ ਪੰਜਾਬ ਦੇ ਹਰ ਪਿੰਡਾਂ ਦੇ ਵਿੱਚ ਜਿਹੜੀ VDC ਇੱਕ ਕਮੇਟੀ ਬਣੀ ਹੋਈ ਸੀ ਵਿਲੇਜ ਡਿਫੈਂਸ ਕਮੇਟੀ ਉਹਨਾਂ ਨੂੰ ਨਾਲ ਲੈ ਕੇ ਇੱਕ ਮੀਟਿੰਗ ਕਰਨ ਜਾ ਰਹੇ ਆ ਜਿਸ ਮੀਟਿੰਗ ਦੇ ਵਿੱਚ ਪੂਰੀ ਸਰਕਾਰ ਤੇ ਅਮਲਾ ਜਮਲਾ ਨਾਲ ਹੋਊਗਾ ਉੱਥੇ ਡੀਸੀ ਸਾਹਿਬ ਐਸਐਸਪੀ ਸਾਹਿਬ ਔਰ ਸਾਰੇ ਸਰਕਾਰੀ ਜਿਹੜੇ ਆ ਅਫੀਸਰ ਹਾਜ਼ਰ ਹੋਣਗੇ ਉਸ ਟਾਈਮ ਅਸੀਂ ਨਸ਼ਾ ਮੁਕਤੀ ਜਿਹੜੀ ਇੱਕ ਯਾਤਰਾ ਹੈ ਉਹਦਾ ਐਲਾਨ ਕਰਨ ਜਾ ਰਹੇ ਆ ਜਿਸ ਤਰ੍ਹਾਂ ਸੰਗਰੂਰ ਦੀ ਜੇ ਗੱਲ ਕਰੀਏ ਸੰਗਰੂਰ ਦੇ ਵਿੱਚ ਦੋ ਤਰੀਕ ਨੂੰ ਇੱਥੇ ਮੀਟਿੰਗ ਹੋਣ ਜਾ ਰਹੀ ਹੈ ਜਿਹਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਪੰਜ ਵਿਧਾਨ ਸਭਾ ਇਹਨਾਂ ਸਾਰੇ ਵਿਧਾਨ ਸਭਾ ਦੇ ਵਿੱਚ ਦੇ ਜਿਹੜੇ VDC ਮੈਂਬਰ ਹੈ ਜਿਹੜੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਹੈ ਉਹਨਾਂ ਨਾਲ ਮੀਟਿੰਗ ਹੋਏਗੀ ਪਿੰਡਾਂ ਦੇ ਸਰਪੰਚਾਂ ਨਾਲ ਮੀਟਿੰਗ ਹੋਊਗੀ ਉਸ ਮੀਟਿੰਗ ਦੇ ਵਿੱਚ ਨਸ਼ਾ ਮੁਕਤੀ ਜਿਹੜੀ ਯਾਤਰਾ ਹੈ ਉਹਦਾ ਆਗਾਜ਼ ਕੀਤਾ ਜਾਊਗਾ ਨਸ਼ਾ ਮੁਕਤੀ ਯਾਤਰਾ ਉਹ ਯਾਤਰਾ ਹੈ ਜਿਹੜੀ ਪੰਜਾਬ ਦੇ ਅੱਜ ਸੰਗਰੂਰ 'ਚ ਬੈਠੇ ਆ ਸੰਗਰੂਰ ਦੇ ਹਰ ਪਿੰਡ ਦੇ ਵਿੱਚ ਜਾ ਕੇ ਉੱਥੇ ਅਫੀਸਰ ਸਹਿਬਾਨ ਪਿੰਡ ਦੇ ਸਰਪੰਚ ਵੀਡੀਸੀ ਮੈਂਬਰ ਉੱਥੇ ਜਾ ਕੇ ਇੱਕ ਯਾਤਰਾ ਕਰਨਗੇ ਜ ਜਿਹਦੇ ਵਿੱਚ ਲੋਕਾਂ ਨੂੰ ਅਵੇਅਰ ਕਰਿਆ ਜਾਊਗਾ ਨਸ਼ੇ ਤੋਂ ਕਿਸ ਤਰ੍ਹਾਂ ਪਰੇ ਰਹਿਣਾ ਹੈ ਜਿਹੜੇ ਨੌਜਵਾਨ ਬੱਚੇ ਬੱਚੀਆਂ ਨਸ਼ੇ ਦੀ ਆਦਤ ਚ ਲੱਗ ਗਏ ਉਹਨਾਂ ਨੂੰ ਸਰਕਾਰੀ ਹਸਪਤਾਲਾਂ ਦੇ ਵਿੱਚ ਪਹੁੰਚਾਉਣ ਦੀ ਪ੍ਰਕਿਰਿਆ ਸ਼ੁਰੂ ਕਰਾਂਗੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਵਾਂਗੇ ਤੇ ਜਿਹੜੇ ਸਮਗਲਿੰਗ ਕਰ ਰਹੇ ਆ ਨਸ਼ੇ ਦੇ ਤਸਕਰਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਪਹੁੰਚਾਇਆ ਕਰਾਂਗੇ ਉਹ ਉਹਨਾਂ ਦੀ ਜਾਣਕਾਰੀ ਜਿਹੜੀ ਨਵੀਂ ਟੀਮ ਬਣਨ ਜਾ ਰਹੀ ਹੈ ਉਹ ਇਕੱਠੀ ਕਰਿਆ ਕਰੂਗੀ ਜਾਂ ਹੋਰ ਵੀ ਸਾਥੀ ਜਿਹੜੇ ਵੀ ਇਹ ਜਾਣਕਾਰੀ ਦਿਆ ਕਰਨਗੇ ਉਹਨਾਂ ਦਾ ਨਾਮ ਜਿਹੜਾ ਉਹ ਗੁਪਤ ਰੱਖਿਆ ਕਰਾਂਗੇ ਤੁਸੀਂ ਦੇਖੋ ਕਿ ਹੁਣ ਪੰਜਾਬ ਦੇ ਵਿੱਚ ਜਦੋਂ ਤੋਂ ਕੋਠੀਆਂ ਤਸਕਰਾਂ ਦੀਆਂ ਢਾਂ ਲੱਗੀਆਂ ਲੋਕਾਂ ਨੇ ਬਹੁਤ ਵੱਡਾ ਹੰਗਾਰਾ ਦਿੱਤਾ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਮਾਵਾਂ ਆ ਉਹ ਰੋਜ ਪੱਲੇ ਆ ਡੱਡ ਕੇ ਕਹਿੰਦੀਆਂ ਨੇ ਵੀ ਸਾਡੀ ਦੌਲਤ ਲੈ ਲਓ ਸਾਡੀ ਸ਼ੌਹਰਤ ਲੈ ਲਓ ਮੇਰੇ ਬੱਚੇ ਨੂੰ ਨਸ਼ੇ ਚੋਂ ਕੱਢ ਦਿਓ ਪੰਜਾਬ ਸਰਕਾਰ ਹੁਣ ਪੂਰੀ ਤਰ੍ਹਾਂ ਫਿਕਰਮੰਦ ਹੈ ਪੰਜਾਬ ਸਰਕਾਰ ਨੇ ਫੈਸਲਾ ਕਰ ਲਿਆ ਕਿ ਪੰਜਾਬ ਦੇ ਵਿੱਚ ਨਸ਼ਾ ਨਹੀਂ ਰਹਿਣ ਦੇਣਾ ਇਸ ਕਰਕੇ ਬਹੁਤ ਜਲਦੀ ਵੱਡੀਆਂ-ਵੱਡੀਆਂ ਕਾਰਵਾਈਆਂ ਜਿਹੜੀਆਂ ਨਸ਼ਾ ਤਸਕਰਾਂ ਤੇ ਹੋਏ ਹੋਣਗੀਆਂ ਇਸ ਸਾਡੀ ਆਰਗੇਨਾਈਜੇਸ਼ਨ ਦੀ ਪੂਰੀ ਟੀਮ ਬਣ ਚੁੱਕੀ ਹੈ ਸਾਡੇ ਡਿਸਟ੍ਰਿਕਟ ਕੋਆਰਡੀਨੇਟਰ ਜਿੱਦਾਂ ਮੈਂ ਦੱਸਿਆ ਉਹ ਬਣ ਗਏ ਹੈ ਸਾਡੇ ਹਲਕਾ ਵਾਈਜ਼ ਕੋਆਰਡੀਨੇਟਰ ਬਣ ਗਏ ਨੇ ਇਸ ਤੋਂ ਬਾਅਦ ਸਾਡੇ ਜਿਹੜੇ ਬਲੌਕ ਪ੍ਰਧਾਨ ਬਣੇ ਨੇ ਉਹਨਾਂ ਨੂੰ ਨਾਲ ਲੈ ਕੇ ਹਰ ਪਿੰਡ ਦੇ ਵਿੱਚ ਹਰ ਪਿੰਡ ਦੇ ਵਿੱਚ ਅਸੀਂ ਪਹਿਰਾ ਦੇਣਾ ਸ਼ੁਰੂ ਕਰਾਂਗੇ ਜੇ ਮੈਨੂੰ ਜ਼ਿੰਮੇਵਾਰੀ ਮਿਲੀ ਹੈ ਜ਼ੋਨ ਕੋਆਰਡੀਨੇਟਰ ਦੀ ਤਾਂ ਜਗਦੀਪ ਜੱਗਾ ਵੀ ਆਪਣੇ ਜ਼ਿੰਮੇਵਾਰੀ ਤੋਂ ਨਹੀਂ ਭੱਜੂਗਾ ਮੈਂ ਖੁਦ ਪਿੰਡਾਂ 'ਚ ਜਾਇਆ ਕਰੂੰਗਾ ਜਿੱਥੇ ਪਿੰਡਾਂ ਦੇ ਵਿੱਚ ਨਸ਼ੇ ਦੀ ਸਪਲਾਈ ਹੋ ਰਹੀ ਹੈ ਉਹਨਾਂ ਨੂੰ ਤੋੜਾਂਗੇ ਤੋੜ ਕੇ ਪੰਜਾਬ ਨੂੰ ਜਿਹੜਾ ਉਹ ਰੰਗਲਾ ਪੰਜਾਬ ਬਣਾਵਾਂਗੇ ਜਿਹੜਾ ਸਾਡੇ ਬਜ਼ੁਰਗਾਂ ਨੇ ਦੇਖਿਆ ਸੀ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸੁਨੇਹਾ ਵੀ ਦੇਣਾ ਚਾਹਨਾ ਹੈ ਆਓ ਅੱਜ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਆਪਾਂ ਨਸ਼ੇ ਨੂੰ ਖਤਮ ਕਰਨ ਲਈ ਇਕਜੁੱਟ ਹੋ ਜਾਈਏ ਕਿਉਂਕਿ ਨਸ਼ਾ ਕਰਨ ਵਾਲਾ ਪਰਿਵਾਰ ਕਦੇ ਦੁਬਾਰਾ ਚੈਨ ਦੀ ਨੀਂਦ ਨਹੀਂ ਸੌ ਸਕਦਾ ਇਸ ਕਰਕੇ ਪੰਜਾਬ ਸਰਕਾਰ ਨੇ ਫੈਸਲਾ ਕਰਿਆ ਜਾਂ ਤਾਂ ਪੰਜਾਬ ਚ ਤਸਕਰ ਨਹੀਂ ਰਹਿਣਗੇ ਜਾਂ ਪੰਜਾਬ ਚ ਨਸ਼ਾ ਨਹੀਂ ਰਹੂਗਾ ਇਸ ਕਰਕੇ ਮੈਂ ਤਸਕਰਾਂ ਨੂੰ ਕਹਿਣਾ ਚਾਹਨਾ ਹਾਂ ਤੁਸੀਂ ਆਪਣੇ ਆਪ ਨੌਜਵਾਨਾਂ ਤੇ ਉੱਤੇ ਜਿਹੜਾ ਇਹ ਰੋਗ ਲਾਇਆ ਸੀ ਇਸ ਰੋਗ ਨੂੰ ਖਤਮ ਕਰਦੇ ਹੋਏ ਨਸ਼ੇ ਦੀ ਤਸਕਰੀ ਨੂੰ ਬੰਦ ਕਰ ਦਿਓ ਜਾਂ ਫਿਰ ਪੰਜਾਬ ਛੱਡ ਕੇ ਚਲੇ ਜਾ ਇਹ ਮੈਸੇਜ ਨਹੀਂ ਹਾ ਦੇਣਾ ਚਾਹਨਾ ਜੇ ਤੁਹਾਨੂੰ ਲੱਗਦਾ ਹੈ ਕਿ ਯਾਤਰਾ ਦੇ ਨਾਲ ਇਸ ਮਸਲੇ ਦਾ ਇਹ ਕਿ ਯਾਤਰਾ ਮਾਪਿਆਂ ਲਈ ਬਹੁਤ ਲੱਗਦੀਆਂ ਹਾਲੀ ਦੇ ਵਿੱਚ ਪੰਜਾਬ ਦੇ ਵਰਨਰ ਨੇ ਵੀ ਕਿ ਯਾਤਰਾ ਕੀਤੀ ਇਹ ਯਾਤਰਾਵਾਂ ਨਾਲ ਹੱਲ ਬੰਦਾ ਤੋਂ ਬੰਦਾ ਕਦੋਂ ਦਾ ਹੋ ਜਾਣਾ ਚਾਹੀਦਾ ਸੀ ਸਰ ਜਿਹੜਾ ਤੁਸੀਂ ਇਹ ਸਵਾਲ ਕਰਿਆ ਤੁਹਾਡਾ ਸਵਾਲ ਬਿਲਕੁਲ ਵਾਜਬ ਹੈ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਇੱਕ ਗੱਲ ਕਹਿ ਕੇ ਆਈ ਸੀ ਵੀ ਪੰਜਾਬ ਚੋਂ ਨਸ਼ਾ ਖਤਮ ਕਰਾਂ ਇਹ ਨਹੀਂ ਸੀ ਕਿਹਾ ਵੀ 3 ਹਫ਼ਤਿਆਂ ਚ ਨਸ਼ਾ ਖਤਮ ਕਰ ਦਾਂ ਇਹ ਨਹੀਂ ਸੀ ਗੁੱਟਕਾ ਸਾਭ ਹੱਥ ਚ ਫੜਿਆ ਅੱਜ ਇਸ ਪਲਾਨ ਨੂੰ ਬਣਦੇ-ਬਣਦੇ ਸਮਾਂ ਲੱਗ ਗਿਆ। ਇਹ ਪਹਿਲੀ ਮਰਤਬਾ ਹੋਇਆ ਕਿ ਪੂਰੀ ਆਰਗੇਨਾਈਜੇਸ਼ਨ ਬਣੀ ਆ। ਪਹਿਲੀ ਮਰਤਬਾ ਹੋਇਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਨਾਲ 45 ਮਿੰਟ ਪੰਜਾਬ ਦੇ ਪੰਜ ਕੋਆਰਡੀਨੇਟਰਸ ਦੀ ਮੀਟਿੰਗ ਹੋਈ ਜਿੱਥੇ ਜਗਦੀਪ ਜੱਗੇ ਨੂੰ ਵੀ ਮਾਣ ਮਹਿਸੂਸ ਹੋਇਆ। ਉਹਨਾਂ ਨੇ ਬੈਠ ਕੇ ਪਲਾਨ ਬਣਾਇਆ। ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੈਠ ਕੇ ਸਾਡੀ ਉੱਪਰ ਪੰਜ ਜ਼ੋਨਾਂ ਦੇ ਕੋਆਰਡੀਨੇਟਰ ਲਾਏ। ਥੱਲੇ ਜ਼ਿਲ੍ਹਾ ਕੋਆਰਡੀਨੇਟਰ ਲਾਏ ਉਸ ਤੋਂ ਬਾਅਦ ਹਲਕਾ ਕੋਆਰਡੀਨੇਟਰ ਲਾਏ ਤੇ ਤੁਸੀਂ ਦੇਖਿਓ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਪੂਰੇ ਪੁਲਿਸ ਪ੍ਰਸ਼ਾਸਨ ਨੂੰ ਹਦਾਇਤ ਕਰਤੀ ਡੈਡਲਾਈਨ ਦੇਤੀ ਵੀ ਇਸ ਤੋਂ ਬਾਅਦ ਜ਼ਿਲ੍ਹੇ ਦਾ ਐਸਐਸਪੀ ਜ਼ਿੰਮੇਵਾਰ ਹੋਊਗਾ ਜੇ ਹਲੇ ਵੀ ਨਛੇ ਦੀ ਤਸਕਰੀ ਹੁੰਦੀ ਰਹੀ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਨਾ ਤੁਸੀਂ ਥੋੜਾ ਸਾਡੇ ਤੇ ਭਰੋਸਾ ਕਰਿਓ ਇਸ ਵਾਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਹੈ ਉਹ ਨਸ਼ੇ ਨੂੰ ਖਤਮ ਕਰਕੇ ਹੀ ਸਾਲੋਗੇ ਜਿਵੇਂ ਲੱਗਦਾ ਕਿ 30 ਮਈ ਦੀ ਜਗ੍ਹਾ ਲੈਂ ਦਿੱਤੀ ਗਈ ਹੈ ਕਿ ਕਰਤੇ ਹੋਏ ਤੱਕ ਪੰਜਾਬ ਚ ਨਸ਼ਾ ਖਤਮ ਹੋ ਜਾਊਗਾ ਸਰ ਜਦੋਂ ਵੀ ਕੋਈ ਜੁੱਧ ਸ਼ੁਰੂ ਹੁੰਦਾ ਹੈ ਜੁੱਧ ਸ਼ੁਰੂ ਹੋ ਜਾਂਦਾ ਹੈ ਉਹ ਜੁੱਧ ਬਹੁਤ ਭਿਆਨਕ ਰੂਪ ਲੈ ਜਾਂਦਾ ਹੈ ਨਸ਼ੇ ਨੂੰ ਖਤਮ ਕਰਨ ਲਈ ਪੰਜਾਬ ਚ ਜੁੱਧ ਸ਼ੁਰੂ ਹੋ ਗਿਆ ਤੁਸੀਂ ਯਕੀਨ ਨਹੀਂ ਮੰਨਦੇ ਮੇਰੇ ਫੋਨਾਂ ਤੇ ਬੀਜੇਪੀ ਵਾਲੇ ਫੋਨ ਕਰਦੇ ਨੇ ਮੇਰੇ ਫੋਨ ਤੇ ਅਕਾਲੀ ਦਲ ਵਾਲੇ ਫੋਨ ਕਰਦੇ ਆ ਮੇਰੇ ਫੋਨ ਤੇ ਕਾਂਗਰਸ ਵਾਲੇ ਫੋਨ ਕਰਦੇ ਆ ਉਹ ਕਹਿੰਦੇ ਇਸ ਯੁੱਧ ਦੇ ਵਿੱਚ ਅਸੀਂ ਤੁਹਾਡਾ ਸਾਥ ਦੇਣਾ ਚਾਹੁੰਦੇ ਅਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਆ ਤੇ ਯੁੱਧ ਨੂੰ ਸ਼ੁਰੂ ਕਰਨ ਲਈ ਸਾਨੂੰ 3 ਸਾਲ ਲੱਗੇ ਪਲਾਨ ਕਰਨ ਨੂੰ 3 ਸਾਲ ਲੱਗੇ ਇਸ ਕਰਕੇ ਜਦੋਂ ਯੁੱਧ ਸ਼ੁਰੂ ਹੋ ਜਾਵੇ ਜਦੋਂ ਲੋਕ ਨਾਲ ਮਿਲ ਜਾਣ ਲੋਕ ਹੱਥ ਚ ਹੱਥ ਪਾ ਲੈਣ ਫਿਰ ਕਿਸੇ ਦੀ ਤਾਕਤ ਨਹੀਂ ਕਿ ਉਹ ਤਸਕਰੀ ਕਰ ਲੇ ਤੁਸੀਂ ਦੇਖਦੇ ਜਾਓ ਸਮਾਂ ਦੇਖਿਓ ਇਹ ਜਿਹੜੇ ਤਸਕਰ ਨੇ ਜਾਂ ਤਾਂ ਪੰਜਾਬ ਛੱਡ ਕੇ ਬਾਹਰ ਚਲੇ ਜਾਣਗੇ ਜਾਂ ਫਿਰ ਜਿਹੜੀ ਹੈ ਇਹ ਚੈਨ ਹੈ ਇਹ ਇੱਕ ਤੁਸੀਂ ਕਹਿੰਦੇ ਤਿੰਨ ਤਿੰਨ ਸਾਲ ਲੱਗੇ ਸਾਨੂੰ ਪਲਾਨ ਕਰਦੇ ਆ ਜੀ ਤਿੰਨ ਸਾਲ ਚ ਜਿਹੜਾ ਕ੍ਰਾਂਤੀਆ ਰ ਹੋਇਆ 33 ਦਿਨਾਂ ਦੇ ਵਿੱਚ ਇੰਪਲੀਮੈਂਟ ਹੋ ਜਾਣਾ ਨਹੀਂ ਸਰ ਇਹਦੇ ਵਾਸਤੇ ਸਰ ਹਰ ਇੱਕ ਜੁਧ ਜੁਧ ਜਿਹੜਾ ਕਰੀਦਾ ਉਦੇ ਵਾਸਤੇ ਸਰ ਬਹੁਤ ਕੁਝ ਸੋਚਣਾ ਪੈਂਦਾ ਬਹੁਤ ਕੁਝ ਖੋਰ ਕਰਨ ਵਾਲਾ ਬਕਾਇਆ ਪਿਆ ਸੀਗਾ ਇਹ ਜਿਹੜਾ ਸੀਗਾ ਇਹ ਸਭ ਤੋਂ ਵੱਡਾ ਕੰਮ ਸੀ ਜਿਹਨੂੰ ਅਸੀਂ ਜਿਹਨੂੰ ਅਸੀਂ ਪਹਿਲਾਂ ਕਰਨਾ ਚਾਹੁੰਦੇ ਸੀ ਪਰ ਯੁੱਧ ਜਦੋਂ ਨਾਮ ਹੈ ਯੁੱਧ ਨਸ਼ਿਆਂ ਵਿਰੁੱਧ ਹੈ ਉਹਦੇ ਵਾਸਤੇ ਕਈ ਵਾਰੀ ਸਮਾਂ ਲੱਗ ਜਾਂਦਾ ਹੈ ਕੀ ਲੱਗਦਾ ਤੁਹਾਨੂੰ ਵੀ ਇਹ ਜੋ 31 ਤਰੀਕ ਦੀ ਟੈਟਲੈਂਡ ਦਿੱਤੀ ਕਿ ਹੈ ਜਨਰਵਾਦੀ ਦੀ ਨਹੀਂ ਸਰ ਅੱਜ ਦੇਖੋ ਕਦੇ ਵੀ ਨਸ਼ੇ ਦੀ ਤਸਕਰੀ ਹੁੰਦੀ ਹੈ ਕਿਸੇ ਨਾ ਕਿਸੇ ਨੂੰ ਤਾਂ ਪਤਾ ਹੁੰਦਾ ਹੈ ਚਾਹੇ ਤਾਂ ਨਸ਼ੇ ਦੀ ਜਿਹੜੀ ਤਸਕਰੀ ਕਰਾ ਰਿਹਾ ਉਹਨੂੰ ਪਤਾ ਹੋਵੇ ਚਾਹੇ ਜਿਹੜਾ ਸਪਲਾਈ ਲੈ ਕੇ ਆ ਰਿਹਾ ਉਹਨੂੰ ਪਤਾ ਹੋਵੇ ਚਾਹੇ ਜਿਹੜਾ ਕਿ ਮਹਾਰਾ ਮੋਟਾ ਹਿੱਸਾ ਪਤੀ ਲੈਂਦਾ ਹੋਵੇ ਉਹਨੂੰ ਪਤਾ ਹੋਵੇ ਪਰ ਇਹ ਸਾਰਾ ਕੁਝ ਹੁਣ ਤੋੜ ਦਿੱਤਾ ਜਾਊਗਾ ਤੁਸੀਂ ਆਉਣ ਵਾਲੇ ਟਾਈਮ ਤੇ ਦੇਖਿਓ ਪੰਜਾਬ ਸਰਕਾਰ ਜਿਹੜੀ ਹੈ ਇਹ ਬਹੁਤ ਫਿਕਰਮੰਦ ਹੈ ਅਰਥਸ਼ੀਲ ਅਰਵਿੰਦ ਕੇਜਰੀਵਾਲ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਆਮ ਆਦਮੀ ਪਾਰਟੀ ਦੇ ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਰਾਤ ਦਿਨ ਇਹ ਜਿੱਤੇ ਕੰਮ ਕਰ ਰਹੇ ਨੇ ਬਹੁਤ ਸਾਰੇ ਹੋਰ ਮਿਨਿਸਟਰਸ ਦੀ ਡਿਊਟੀ ਲਾਤੀ ਹੈ ਤੁਸੀਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੇ ਵਿੱਚ ਅਸੀਂ ਨਸ਼ਾ ਖਤਮ ਕਰਨ ਦੇ ਵਿੱਚ ਬਹੁਤ ਵੱਡੀ ਕਰਿਆ ਪਰ ਪਿੰਡਾਂ ਦੀ ਗੱਲ ਕਰੀਏ ਸ਼ਹਿਰਾਂ ਦੇ ਵਿੱਚ ਵੀ ਨਸ਼ਾ ਵਿਗਦਾ ਸਰ ਇਹ ਪਲਾਨ ਦੇਖੋ ਸ਼ਹਿਰਾਂ ਦੇ ਵਿੱਚ ਵੀ ਇਸ ਤਰੀ ਚੱਲਾਂਗੇ ਇੱਕ ਵਾਰੀ ਪਿੰਡਾਂ ਨੂੰ ਪਹਿਲਾਂ ਅਸੀਂ ਟੱਚ ਕਰਾਂਗੇ ਉਸ ਤੋਂ ਬਾਅਦ ਸ਼ਹਿਰਾਂ ਨੂੰ ਕਰਾਂਗੇ ਇਹ ਇਸ ਕਰਕੇ ਤੁਹਾਨੂੰ ਜ਼ਿਕਰ ਕਰਿਆ ਇਸ ਨੂੰਰ ਦੇ ਵਿੱਚ ਇੱਕ ਫਿਰਜਲ ਪ੍ਰਿਜੈਂਸੀ ਉਹ ਤਾਂ ਸਰਕਾਰ ਬੰਦ ਨਹੀਂ ਕਰਾ ਸਕਦੀ ਹਾਲੇ ਵੀ ਜਿੰਨਾਂ ਬਰੀ ਦੇ ਰਹੇ ਨੇ ਉਹ ਤੇੀਆਂ ਦੀ ਮੌਤ ਵੀ ਹੋ ਚੁੱਕੀ ਉਹ ਉਹ ਕੇ ਡੀਟੈਲਸ ਵੀ ਨਹੀਂ ਦੱਦੀ ਸਰ ਤੁਸੀਂ ਮੇਰੇ ਅੱਜ ਧਿਆਨ ਚ ਗੱਲ ਲੈ ਕੇ ਆਂਦੇ ਆ ਇਹਦੇ ਤੇ ਪੂਰੀ ਬੰਦ ਦੀ ਕਾਰਵਾਈ ਕਰਾਵਾਂਗੇ ਮੈਂ ਅੱਜ ਹੀ ਡੀਸੀ ਸਾਹਿਬ ਨਾਲ ਡੀਸੀ ਸਾਹਿਬ ਨਾਲ ਮੇਰੀ ਮੀਟਿੰਗ ਹੈ ਐਸਐਸਪੀ ਸਾਹਿਬ ਨਾਲ ਮੀਟਿੰਗ ਹੈ ਮੈਂ ਇਹਦੇ ਬਾਰੇ ਜਰੂਰ ਜ਼ਿਕਰ ਕਰੂੰਗਾ ਤੁਸੀਂ ਜੱਗਾ ਜੀ ਕਿਹਾ ਵੀ ਡੀਜੀਪੀ ਸਾਹਿਬ ਨੇ ਕਿਹਾ ਵੀ ਐਸਐਸਪੀ ਜਿੰਮੇਵਾਰ ਹੋਣਗੇ ਪਰ ਇਹ ਵੀ ਆਨ ਤੋਂ ਬਾਅਦ ਤਾਂ ਖੋਰਾ ਗਿਆ ਐਸਐਸਪੀ ਤੋਂ ਫੜ ਕੇ ਐਸਐਚਓ ਤੇ ਆ ਗਈ ਵੀ ਐਸ ਜੀ ਉਸ ਤੋਂ ਬਾਅਦ ਪਤਾ ਲੱਗਦਾ ਫਿਰ ਕਾਰਵਾਈ ਕਿਹੋ ਜੀ ਹੋਗੀ ਇਹ ਵੀ ਦੱਸਿਆ ਜਾ ਰਿਹਾ ਜਿੰਮੇਵਾਰ ਹੋਣਗੇ ਦੱਸਿਆ ਜਾ ਰਿਹਾ ਤੁਹਾਨੂੰ ਕੀ ਦੱਸਿਆ ਗਿਆ ਹੈ ਪੀਜੀ ਵਾਲਾ ਹੋਣਾ ਵੱਲੋਂ ਜਾਂ ਭਗਵਾਨ ਵੱਲੋਂ ਕਿ ਕੀ ਕਾਰਵਾਈ ਹੋਗੀ ਐਸਐਸਪੀ ਤੇ ਜਾਂ ਪੁਲਿਸ ਜਦੋਂ ਜਿੰਮੇਵਾਰ ਪਾਏ ਗਏ ਫਿਰ ਜਿੰਮੇਵਾਰੀ ਤੋਂ ਬਾਅਦ ਕੀ ਕਾਰਵਾਈ ਹੋਗੀ ਇਹ ਕੀ ਦੱਸਿਆ ਸਰ ਜਿਸ ਇਲਾਕੇ ਦੇ ਵਿੱਚ ਨਸ਼ੇ ਦੀ ਤਸਕਰੀ ਨਹੀਂ ਰੋਕੀ ਜਾ ਸਕਦੀ ਉਸ ਇਲਾਕੇ ਦਾ ਐਸਐਚਓ ਉਸ ਇਲਾਕੇ ਦਾ ਡੀਐਸਪੀ ਉਸ ਸ਼ਹਿਰ ਦਾ ਐਸਐਸਪੀ ਜ਼ਿੰਮੇਵਾਰ ਹੋਏ ਇਸ ਚੀਜ਼ ਨੂੰ ਕਰਨ ਦੇ ਲਈ ਇਸ ਇੱਕ ਚੀਜ਼ ਨੂੰ ਕਰਨ ਲਈ ਸਾਨੂੰ ਚਾਹੇ ਗਰਾਉਂਡ ਲੈਵਲ ਤੇ ਜਾਣਾ ਪਵੇ ਜਗਦੀਪ ਜੱਗੇ ਨੂੰ ਚਾਹੇ ਗਰਾਉਂਡ ਲੈਵਲ ਤੇ ਜਾਣਾ ਪਵੇ ਜੇ ਮੇਰੇ ਸਾਥੀਆਂ ਨੂੰ ਚਾਹੇ ਗਰਾਉਂਡ ਲੈਵਲ ਤੇ ਜਾਣਾ ਪਵੇ ਜਿਹੜੇ ਤਸਕਰ ਨੇ ਉਹਨਾਂ ਦੀ ਅਸੀਂ ਲਿਸਟਾਂ ਬਣਾ ਰਿਹਾ ਜਿਹੜੇ ਸਮਗਲਿੰਗ ਕਰਾਰੇ ਸੀ ਉਹਨਾਂ ਦੀ ਲਿਸਟਿੰਗਾਂ ਲਿਸਟਾਂ ਬਣਾ ਰਿਹਾ ਤੁਸੀਂ ਦੇਖੋ ਮਾਂ ਬਾਪ ਦੀ ਕਮਾਈ ਹੋਈ ਪੈਸੇ ਨਾਲ ਬੱਚਾ ਪਰਬਾਦ ਹੋ ਰਹੀ ਤੇ ਤਸਕਰ ਮਹਿਲ ਪਾਰੇ ਮੇਅਰ ਸਾਹਿਬ ਸਭ ਤੁਸੀਂ ਸਵਾਲ ਦਾ ਜਵਾਬ ਦਿੱਤਾ ਵੀ ਕਾਰਵਾਈ ਕੀ ਹੋਗੀ ਸਰ ਕਾਰਵਾਈ ਦੀ ਉਦੋਂ ਜੀ ਜੋ ਬਣਦੀ ਕਾਰਵਾਈ ਹੈ ਜੀ ਉਦੋਂ ਤੇ ਕਾਰਵਾਈ ਹੋਗੀ ਜੀ ਬਹੁਤ سارے ਬੰਦੇ ਨੂੰ ਤੁਸੀਂ ਜ਼ਿੰਮੇਵਾਰ ਮਿਲੀਭੁਗਤੀ ਪੁਲਿਸ ਦੀ ਹੁੰਦੀ ਜੀ ਸਰ ਮੈਂ ਇਸੇ ਕਰ ਦੇਖੋ ਇਸੇ ਕਰਕੇ ਤਾਂ ਮੈਂ ਕਹਿ ਰਿਹਾ ਜੀ ਜਿਹੜੇ ਵੀ ਜਦੋਂ ਕੋਈ ਟਾਈਮ ਦਿੱਤਾ ਹੈ ਟਾਈਮ ਦਿੱਤਾ ਹੈ ਉਹਨਾਂ ਨੂੰ ਵੀ ਆਪਣੇ ਆਪਣੇ ਇਲਾਕੇ ਦੇ ਵਿੱਚ ਇਹਨਾਂ ਤੇ ਨੱਥ ਪਾਓ ਜੇ ਫੇਰ ਵੀ ਉੱਥੇ ਹੁੰਦਾ ਹੋ ਰਿਹਾ ਤਾਂ ਉਹਨਾਂ ਤੇ ਬਣਦੀ ਕਾਰਵਾਈ ਹੋਊਗੀ ਜੀ ਦੇਖੋ ਕਾਨੂੰਨ ਦੇ ਮੁਤਾਬਕ ਜੋ ਬਣਦੀ ਕਾਰਵਾਈ ਉਹਨਾਂ ਤੇ ਜ਼ਰੂਰ ਕਰਾਂਗੇ ਸਰ ਕਾਰਵਾਈ ਤਾਂ ਲੈਂਦਾ ਜਰ ਵੀ ਹੋ ਜਾਂਦੀ ਹੈ ਟਰਮੀਨੇਸ਼ਨ ਵੀ ਹੋ ਜਾਂਦੀ ਹੈ ਸਰ ਸਰ ਦੇਖੋ 74 ਸਾਲ ਬਦਲੀ ਵੀ 74 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਤਸਕਰੀ ਚੱਲਦੀ ਆਈ ਸੀ ਅੱਜ ਕੋਈ ਐਸੀ ਸਰਕਾਰ ਆਈ ਹੈ ਜਿਨੇ ਇਹਦਾ ਇੱਕ ਲੱਗ ਵਿੰਗ ਬਣਾਇਆ ਜਿਹਦੇ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਤੁਸੀਂ ਥੋੜਾ ਜਿਹਾ ਸਾਡੇ ਤੇ ਭਰੋਸਾ ਕਰਿਓ ਜੀ ਆਉਣ ਵਾਲੇ ਟਾਈਮ 'ਚ ਤੁਹਾਨੂੰ ਬਹੁਤ ਵਧੀਆ ਦੇਖਣ ਨੂੰ ਮਿਲੇਗਾ ਪ੍ਰਾਪਰਟੀ ਬੇਚਨੇ ਔਰ ਖਰੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز